ਅਸਲਾਮੁ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬਾਬਾ ਲੱਖਾ ਜਿਹੜੇ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਬਣੇ ਹੋਏ ਹੈ ਔਰ ਉਹਨਾਂ ਦੀ ਬੀਵੀ ਨੇ ਲਾਈਵ ਆ ਕੇ ਉਹਨਾਂ ਦੇ ਸਾਰੇ ਕਾਲੇ ਕਰਤੂਤ ਜਿਹੜੇ ਆ ਉਹ ਆਪਣੀ ਜ਼ੁਬਾਨੀ ਦੱਸੇ ਹੈਗੇ ਆ। ਹਰ ਚੀਜ਼ ਦੇ ਬਾਰੇ ਉਹਨਾਂ ਨੇ ਖੋਲ੍ਹ ਕੇ ਬਿਆਨ ਕਰ ਦਿੱਤਾ ਹੈਗਾ ਵਾ, ਸਬੂਤਾਂ ਦੇ ਉੱਤੇ ਉਹਨਾਂ ਨੇ ਗੱਲ ਕੀਤੀ ਹੈ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਪੰਜਾਬੀਓ ਸਤਿ ਸ੍ਰੀ ਅਕਾਲ। ਜਿਵੇਂ ਕਿ ਬਾਬਾ ਲੱਖਾ ਨਾਨਕਸਰ ਵਾਲੇ ਦੀ ਇੱਕ ਵੀਡੀਓ ਦੁਬਾਰਾ ਤੋਂ ਫਿਰ ਤੋਂ ਜਿਹੜੀ ਵਾਇਰਲ ਹੋ ਚੁੱਕੀ ਹੈ, ਉਹਦਾ ਬਹੁਤ ਵੱਡਾ ਜਿਹੜਾ ਰਾਜ ਤੁਹਾਡੇ ਸਾਹਮਣੇ ਮੈਂ ਵੀਡੀਓ ਦੇ ਵਿੱਚ ਦਿਖਾਉਣ ਜਾ ਰਿਹਾ। ਉਹਦੀ ਪਤਨੀ ਨੇ ਸਾਰੇ ਰਾਜ ਖੋਲ ਦਿੱਤੇ ਨੇ। ਮੈਂ ਤੁਹਾਨੂੰ ਇੱਕ ਉਹਦੀ ਵੀਡੀਓ ਦਿਖਾਉਣ ਜਾ ਰਿਹਾ। ਬਾਬਾ ਲੱਖਾ ਨਾਨਕਸਰ ਵਾਲਾ ਕੀ ਕਰਦਾ ਸੀ, ਕਿਵੇਂ ਉਹ ਕਰਤੂਤਾਂ ਕੀਤੀਆਂ ਉਹਨੇ, ਉਹਦੇ ਸਾਰੇ ਕਾਲੇ ਚਿੱਠੇ ਸਾਹਮਣੇ ਆ ਗਏ ਨੇ। ਤੇ ਜਿਹੜੀ ਇਹ ਵੀਡੀਓ ਆ, ਇਹ ਦੇਖ ਕੇ ਤੁਹਾਡੇ ਹੋਸ਼ ਉੱਡ ਜਾਣਗੇ ਕਿ ਜਿਹੜਾ ਬਾਬਾ ਲੱਖਾ ਇਹ ਕੀ ਕੀ ਕਰਤੂਤਾਂ ਕਰਦਾ ਸੀ ਤੇ ਇਹ ਕਹਿੰਦਾ ਕੀ ਸੀ। ਕੱਲ ਤੁਹਾਡੇ ਸਾਹਮਣੇ ਜਿਹੜੀ ਮੈਂ ਵੀਡੀਓ ਪਾਈ ਸੀ, ਉਹਦੇ ਵਿੱਚ ਇਹਨੇ ਇਹ ਗੱਲ ਕਹੀ ਸੀ ਵੀ ਇੰਦਰ ਮਹਾਰਾਜ ਦਾ ਵੀ ਮਨ ਡੋਲ ਜਾਂਦਾ ਤਾਂ ਅਸੀਂ ਕੌਣ ਆ। ਇੱਕ ਇਹ ਕਹੀ ਸੀ ਤੇ ਇੱਕ ਗੱਲ ਇਹ ਕਹੀ ਸੀ ਵੀ ਕਹਿੰਦਾ ਪੈਸੇ ਦੇ ਨਾਲ ਕਿਸੇ ਨੂੰ ਮਰਜ਼ੀ ਕੁਛ ਮਰਜ਼ੀ ਕਰਵਾ ਲਓ, ਇਹੀ ਗੱਲ ਕਹੀ ਸੀ। ਪਰ ਅੱਜ ਤੁਹਾਡੇ ਸਾਹਮਣੇ ਮੈਂ ਇਹਦੀ ਵੀਡੀਓ ਦਿਖਾਉਣ ਜਾ ਰਿਹਾ, ਜਿਹੜੀ ਇਹਦੀ ਪਤਨੀ ਨੇ ਇਹਦੇ ਸਾਰੇ ਕਾਲੇ ਚਿੱਠੇ ਅਗਲੇ ਪਿਛਲੇ ਸਾਰੇ ਸਾਹਮਣੇ ਰੱਖ ਦਿੱਤੇ ਮੀਡੀਆ ਦੇ ਮੀਡੀਆ ਦੇ ਸਾਹਮਣੇ। ਇਹਦੀ ਜਿਹੜੀ ਧਰਮ ਪਤਨੀ ਹੈ ਉਹਨੇ ਪੂਰੀ ਪੋਲ ਖੋਲ ਦਿੱਤੀ ਹੈ, ਆਪਦੀ ਚੁੱਪੀ ਹੈ ਜਿਹੜੀ ਉਹ ਤੋੜ ਦਿੱਤੀ ਹੈ। ਤੇ ਹੁਣ ਜਿਹੜਾ ਬਾਬਾ ਲੱਖਾ ਨਾਨਕਸਰ ਵਾਲਾ ਇਹਨੂੰ ਪੂਰੇ ਦੇਸ਼ ਦੁਨੀਆ ਦੇ ਵਿੱਚ ਉਹਨੇ ਨੰਗਾ ਕਰ ਦਿੱਤਾ। ਤਾਂ ਮੈਂ ਤੁਹਾਡੇ ਸਾਹਮਣੇ ਇਹਦੀ ਜਿਹੜੀ ਵੀਡੀਓ ਹੈ ਉਹ ਸੁਣਾਉਣ ਜਾ ਰਿਹਾ, ਬੜੇ ਧਿਆਨ ਦੇ ਨਾਲ ਸੁਣ ਲੈਣਾ। ਉਸ ਤੋਂ ਬਾਅਦ ਆਪਣਾ ਫਰਜ਼ ਸਮਝਦੇ ਹੋਏ ਇਸ ਵੀਡੀਓ ਨੂੰ ਸ਼ੇਅਰ ਵੀ ਕਰ ਦੇਣਾ ਤਾਂ ਕਿ ਇਹੋ ਜਿਹੇ ਬਾਬਿਆਂ ਦੀਆਂ ਕਰਤੂਤਾਂ ਸਮਾਜ ਦੇ ਵਿੱਚ ਹੋਰ ਨਾ ਫੈਲਣ, ਤਾਂ ਇਸ ਦਾ ਨੰਗਾ ਕੀਤਾ ਜਾਵੇ, ਇਹਦਾ ਪਰਦਾ ਜਿਹੜਾ ਉਹ ਫਾਸ਼ ਹੋ ਗਿਆ। ਸੁਣੋ।
ਜਗਰਾਉਂ ਨਾਨਕਸਰ ਵਾਲੇ ਲੱਖੇ ਬਾਬੇ ਦੀ ਧਰਮ ਪਤਨੀ ਹੋ ਗਈ ਹੈ ਲਾਈਵ ਅਤੇ ਖੋਲ ਕੇ ਰੱਖ ਦਿੱਤੀਆਂ ਐਸੀਆਂ ਗੱਲਾਂ ਜਿਨ੍ਹਾਂ ਤੋਂ ਤੁਸੀਂ ਸਾਰੇ ਹੀ ਅਣਜਾਣ ਹੋ। ਦੇਖੋ Lakha baba ਕੀ ਕੀ ਕਰਤੂਤਾਂ ਕਰ ਰਿਹਾ ਹੈ, ਅੱਧੀਆਂ ਗੱਲਾਂ ਦਾ ਤਾਂ ਆਪਾਂ ਨੂੰ ਪਤਾ ਹੀ ਨਹੀਂ। ਦੱਸ ਦਈਏ ਕਿ ਮੀਡੀਆ ਦੇ ਸਾਹਮਣੇ ਆਪਣੀ ਚੁੱਪੀ ਤੋੜੀ ਅਤੇ ਬਾਬੇ ਦੇ ਇਹ ਗੁਪਤ ਰਾਜ ਦੱਸੇ ਜਿਨ੍ਹਾਂ ਦੇ ਉੱਪਰ ਪਾ ਰੱਖਿਆ ਸੀ ਪਰਦਾ। ਸਾਧ ਸੰਗਤ ਜੀ, ਜੋ ਨਾਨਕਸਰ ਠਾਠ ਵਾਲਾ Lakha baba ਹੈ, ਉਸ ਨੂੰ ਲੈ ਕੇ ਜੋ ਸੋਸ਼ਲ ਮੀਡੀਆ ਦੇ ਉੱਪਰ ਅੱਜ ਕੱਲ੍ਹ ਕਾਫੀ ਖਬਰਾਂ ਚੱਲ ਰਹੀਆਂ ਨੇ ਤੇ ਸਾਰੇ ਲੋਕ ਲੱਖੇ ਬਾਬੇ ਦਾ ਵਿਰੋਧ ਵੀ ਕਰ ਰਹੇ ਨੇ ਕਿ ਲੱਖੇ ਬਾਬੇ ਨੇ ਜੋ ਕੁਕਰਮ ਕੀਤਾ ਹੈ। ਤੇ ਇਸ ਤੋਂ ਪਹਿਲਾਂ ਇਸ ਦੇ ਡੇਰੇ ਦੇ ਵਿੱਚ ਵੀ ਇੱਕ ਛੋਟੇ ਬੱਚੇ ਦੇ ਨਾਲ ਇਸ ਦੇ ਇੱਕ ਸੇਵਾਦਾਰ ਨੇ ਕੁਕਰਮ ਕੀਤਾ, ਉਸ ਦੀ ਵੀਡੀਓ ਵੀ ਸਾਹਮਣੇ ਆਈ ਸੀ। ਤੇ ਸਾਧ ਸੰਗਤ ਜੀ, ਹੁਣ ਇਸ ਦੀ ਧਰਮ ਪਤਨੀ ਜੋ ਸੋਸ਼ਲ ਮੀਡੀਆ ਦੇ ਉੱਪਰ ਲਾਈਵ ਆ ਗਈ ਤੇ ਲਾਈਵ ਆ ਕੇ ਉਸਨੇ ਉਹ ਅੰਦਰਲੇ ਭੇਦ ਖੋਲੇ ਜਿਨ੍ਹਾਂ ਗੱਲਾਂ ਤੋਂ ਆਪਾਂ ਅਣਜਾਣ ਸੀ। ਸਾਧ ਸੰਗਤ ਜੀ, ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ।
ਇਹ ਜਿਹੜਾ Lakha baba ਨਾਨਕਸਰ ਵਾਲਾ, ਇਹਦੇ ਪੂਰੇ ਜਿਹੜੇ ਕਿ ਕਾਲੇ ਚੱਠੇ ਖੁੱਲ ਚੁੱਕੇ ਨੇ, ਪੂਰੀ ਦੇਸ਼ ਦੁਨੀਆ ਦੇ ਵਿੱਚ ਇਹ ਬਦਨਾਮ ਹੋ ਗਿਆ। ਇਹ ਖੁਦ ਵੀ ਕਹਿ ਰਿਹਾ ਸੀ, ਕੱਲ ਮੰਨ ਵੀ ਗਿਆ ਸੀ, ਕਹਿੰਦਾ ਬੀਬੀਆਂ ਨੂੰ ਪੈਸੇ ਦੇ ਕੇ ਜੋ ਮਰਜ਼ੀ ਕਰਵਾ ਲਓ। ਲੈ ਇਹ ਇਹਨਾਂ ਦੀ ਛਵੀ। ਤੇ ਦੂਜੇ ਪਾਸੇ ਉਹਦੇ ਤੇ ਆਰੋਪ ਜਿਹੜੇ ਹੋਰ ਵੀ ਲੱਗੇ ਨੇ, ਇੱਕ ਕੁੜੀ ਸੀ ਉਹਨੂੰ ਉਹਨੇ ਕਿਡਨੈਪ ਕੀਤਾ, ਤਾਂ ਉਸ ਤੋਂ ਬਾਅਦ ਉਹਦਾ ਜਿਹੜਾ ਮਾਂ ਪਿਓ ਸੀ ਉਹਨਾਂ ਨੇ ਵੀ ਆਰੋਪ ਲਾ ਦਿੱਤੇ ਸੀ ਕਿ ਇਹਨੇ ਸਾਡੀ ਜਿਹੜੀ ਧੀ ਆ ਉਹ ਕਿਡਨੈਪ ਕੀਤੀ ਹੋਈ ਆ, ਤਾਂ ਇਹ ਆਪਦੀਆਂ ਸਫਾਈਆਂ ਦਿੰਦਾ। ਔਰ ਤੀਸਰਾ ਨੰਬਰ ਜਿਹੜਾ ਜੋਨੀ ਬਾਬੇ ਦਾ ਨਾਮ ਕਿਵੇਂ ਜੁੜ ਜਾਂਦਾ ਇਹਦੇ ਨਾਲ। ਜੋਨੀ ਬਾਬੇ ਨੇ ਫੋਨ ਕੀਤਾ Amritpal Singh mehron ਨੂੰ, ਉਹ ਕਹਿੰਦਾ ਵੀ ਤੁਸੀਂ ਕਹਿੰਦਾ ਇਹਦੇ ਨਾਲ ਨਿਬੇੜ ਲਓ। ਉਹ ਕਹਿੰਦਾ ਵੀ ਨਿਬੇੜਨਾ ਕੀ ਹੈ, ਨਿਬੜੇ ਹੀ ਪਿਆ ਕਹਿੰਦਾ ਕੰਮ ਹੁਣ, ਜਿਹੜਾ ਕਿ ਅਸੀਂ ਇਹਨੂੰ ਸਕੰਜੇ ਦੇ ਵਿੱਚ ਲੈ ਲਿਆ, ਵੀਡੀਓ ਸਾਹਮਣੇ ਆ ਗਈਆਂ ਨੇ, ਸਾਰਾ ਕੁਛ ਇਹਦਾ ਪਤਾ ਲੱਗ ਗਿਆ। ਤਾਂ ਜਿਹੜੀ ਹੁਣ ਉਹ ਕਹਿੰਦਾ ਯਾਰ ਮੈਨੂੰ ਲੱਖੇ ਬਾਬੇ ਨੇ ਫੋਨ ਕੀਤਾ, Jhonney baba ਕਹਿੰਦਾ Amritpal Singh mehron ਨੂੰ, ਉਹਦੀ ਆਡੀਓ ਵਾਇਰਲ ਹੋ ਰਹੀ ਹੈ, ਉਹ ਵੀ ਤੁਸੀਂ ਸੁਣ ਲਈ ਹੋਣੀ ਆ, ਤਾਂ ਮੈਂ ਸੁਣਾਈ ਵੀ ਆ ਉਹ। ਪਰ ਉਹ ਕਹਿੰਦਾ ਵੀ ਯਾਰ ਨਿਬੇੜਨ ਵਾਲੀ ਤਾਂ ਗੱਲ ਹੀ ਨਹੀਂ, ਵੀ ਜਿਹੜੇ ਦੁਸ਼ਕਰਮ ਬੰਦੇ ਨੇ ਕੀਤੇ ਨੇ ਉਹਦੇ ਪਾਪ ਨੇ ਜਿਹੜੇ ਉਹ ਤਾਂ ਹੁਣ ਭੋਗਣੇ ਪੈਣੇ ਨੇ। ਹਾਂ ਠੀਕ ਆ, ਜਦੋਂ ਤੱਕ ਕੋਈ ਪੜਦਾ ਹੁੰਦਾ, ਇਹ ਸਾਧਾਂ ਦੇ ਬਾਣੇ ਦੇ ਵਿੱਚ ਕਿਹੜੇ ਬੰਦੇ ਨੇ ਨਹੀਂ ਇਹ ਕਰਮ ਕਰੇ ਯਾਰ। ਹੁਣ ਤੁਸੀਂ ਨਾਂ ਗਿਣਿਆ ਦਿੰਦਾ ਮੈਂ, ਤੁਹਾਨੂੰ ਪਤਾ ਹੀ ਹੈ ਵੈਸੇ ਤਾਂ, ਰਾਮ ਰਹੀਮ ਸਭ ਤੋਂ ਵੱਡਾ ਨਾਮ, ਫਿਰ ਜਿਹੜਾ ਕਿ ਬਰਵਾਲੇ ਵਾਲਾ ਸਤਪਾਲ ਉਹ, ਤਾਂ ਫਿਰ ਆ ਜਾਂਦਾ ਨਾਮ ਤੇਰਾ ਆਸ਼ਾ ਰਾਮ ਬਾਪੂ, ਜਿਹੜਾ ਬਾਪੂ ਮੇਰਾ ਸਾਲਾ ਖਬਰਾਂ ਕਿਹਦਾ ਹੋਣਾ, ਸਾਡਾ ਤਾਂ ਹੈ ਨਹੀਂ। ਪਰ ਗੱਲ ਇਹ ਆ ਵੀ ਐਡੇ ਘਟੀਆ ਬੰਦੇ ਇੰਨੇ ਯਾਰ, ਜਿਵੇਂ ਕਹਿੰਦੇ ਨੇ ਵੀ ਇਹਨਾਂ ਨੂੰ ਮੈਂ ਕਹਿੰਦਾ ਵੀ ਅੱਗ ਲਾ ਦੇਣੀ ਚਾਹੀਦੀ ਹੈ ਜਿਉਂਦਿਆਂ ਨੂੰ ਚੌਂਕ ਦੇ ਵਿੱਚ ਖੜਾ ਕੇ, ਜਿਹੜੇ ਅੱਗੇ ਤੋਂ ਕੋਈ ਇਹੋ ਜਿਹਾ ਬਾਬਾ ਨਾ ਉੱਠੇ ਸਾਲਾ ਜਿਹੜਾ ਇਸ ਸਮਾਜ ਦੇ ਵਿੱਚ ਗੰਦ ਪਾਉਂਦੇ ਆ। ਉਤੋਂ ਸਿੱਖੀ ਬਦਨਾਮ, ਡੇਰੇ ਬਦਨਾਮ, ਗੁਰਦੁਆਰੇ ਬਦਨਾਮ, ਇਹ ਲੋਕ ਲੱਗੇ ਹੋਏ ਨੇ। ਪੰਜਾਬ ਤਾਂ ਵੈਸੇ ਹੀ ਇੱਧਰ ਨੂੰ ਹੋ ਚੱਲਿਆ ਸਾਡਾ, ਨਸ਼ਿਆਂ ਬੰਨੀ ਨੂੰ ਹੋ ਚੱਲਿਆ। ਤੁਹਾਡੇ ਤੋਂ ਕੋਈ ਚੰਗਾ ਨਹੀਂ ਹੁੰਦਾ, ਹੋਰ ਕੰਮ ਫੈਲਾਈ ਜਾਂਦੇ ਆ, ਹੋਰ ਗੰਦੀਆਂ ਕਰਤੂਤਾਂ ਫੈਲਾਉਂਦੇ ਵੀ ਐਂ ਕਰੋ, ਆਹ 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 ਕਰ ਲਓ। ਤਾਂ ਹੁਣ ਦੇਖੋ ਇੱਕ ਪਾਸੇ ਪਾਣੀਆਂ ਦਾ ਮੁੱਦਾ ਹੈ, ਜਿਹੜਾ ਕਿ ਕਾਲੇ ਪਾਣੀ ਦਾ ਮੁੱਦਾ ਲੱਗਿਆ ਲੁਧਿਆਣੇ ਲੱਖਾ ਸਿੰਘ ਸਿਧਾਣਾ ਬੰਨਿਓ, ਪੂਰੀ ਟੀਮ ਦੇ ਬੰਨਿਓ, ਜਿਹੜਾ ਕਿ ਪੂਰੇ ਲੋਕਾਂ ਦੇ ਲਈ ਉਹ ਇੱਕ ਭਿਆਨਕ ਬਿਮਾਰੀ ਹੈ, ਜਿਹੜੇ ਕਿ ਕਾਲਾ ਪੀਲੀਆ, ਕੈਂਸਰ, ਗੁਰਦੇ, ਕਿਡਨੀਆਂ ਸਭ ਦੀਆਂ ਫੇਲ ਹੁੰਦੀਆਂ ਨੇ, ਜੰਮਦੇ ਬੱਚਿਆਂ ਨੂੰ ਕੈਂਸਰ, ਉਹਦੇ ਤੇ ਤਾਂ ਕੋਈ ਯਾਰ ਬੋਲਦਾ ਨਹੀਂ। ਤੇ ਜਿਹੜੀਆਂ ਇਹੋ ਜਿਹੀਆਂ ਕਰਤੂਤਾਂ ਨੇ ਮੇਰੇ ਸਾਲੇ ਇਹ ਸਾਧ ਇਹ ਕਰਦੇ ਨੇ, ਇਹੋ ਜਿਹੀ ਸੰਗਤ ਦੇ ਵਿੱਚ ਸੁਨੇਹਾ ਦੇਣ ਵੀ ਭਾਈ ਆਪਣੇ ਪੰਜਾਬ ਦੇ ਲਈ ਪਾਣੀ ਜ਼ਰੂਰੀ ਹੈ, ਜੇ ਪਾਣੀ ਹੈ ਤਾਂ ਜ਼ਿੰਦਗੀ ਹੈ, ਤੁਸੀਂ ਵੀ ਜਾਣਦੇ ਹੋ। ਤਾਂ ਇਸੇ ਕਰਕੇ ਮੈਂ ਹਰ ਵੀਡੀਓ ਦੇ ਵਿੱਚ ਇਹਦਾ ਮੈਸੇਜ ਛੱਡਦਾ ਲਾਸਟ ਦੇ ਵਿੱਚ ਕਿ ਯਾਰ ਆਪਣਾ ਪੰਜਾਬ ਆ ਜਿਹੜਾ ਇਹ ਬਚਿਆ ਰਵੇ, ਆਪਣੇ ਲੋਕ ਜਾਗਰਿਤ ਰਹਿਣ। ਤਿੰਨ ਤਰੀਕ ਦਾ ਪੰਜਾਬੀ ਉੱਥੇ ਮੋਰਚਾ ਜਿਹੜਾ ਕਿ ਜੇਲ੍ਹ ਦੇ ਕੋਲੇ ਤਾਜਪੁਰ ਰੋਡ, ਉਹ ਜਗ੍ਹਾ ਜਿਹੜੀ ਉੱਥੇ ਮੋਰਚਾ ਲੱਗਣਾ। ਇੱਕ ਹੋਰ ਤੁਹਾਨੂੰ ਦੱਸ ਦਿਆਂ, ਲੱਖਾ ਸਿੰਘ ਸਿਧਾਣਾ ਨੂੰ ਉਹਨਾਂ ਨੇ ਅੱਗੋਂ ਧਮਕੀ ਦਿੱਤੀ ਹੈ, ਕਹਿੰਦੇ ਅਸੀਂ ਤੁਸੀਂ ਆਓ ਸਹੀ, ਪੰਜਾਬ ਨੂੰ ਇੱਕ ਤਰ੍ਹਾਂ ਦਾ ਲਲਕਾਰਿਆ ਡੈਂਗ ਫੈਕਟਰੀਆਂ ਦੇ ਮਾਲਕਾਂ ਨੇ। ਉਹ ਕਹਿੰਦੇ ਤੁਸੀਂ ਆਓ ਸਹੀ, ਅਸੀਂ ਤੁਹਾਡਾ ਸਾਹਮਣਾ ਕਰਨ ਲਈ ਇੱਕ ਲੱਖ ਪ੍ਰਵਾਸੀ ਤਿਆਰ ਹੈ ਤੇ ਅਸੀਂ ਤੁਹਾਡਾ ਡਟ ਕੇ ਸਾਹਮਣਾ ਕਰਾਂਗੇ। ਤਾਂ ਹੁਣ ਇੱਥੇ ਪੰਜਾਬ ਦੇ ਲੋਕਾਂ ਨੇ ਤੇ ਪੰਜਾਬ ਨੇ ਸੋਚਣਾ ਵੀ ਕਰਨਾ ਕੀ ਹੈ। ਤਿੰਨ ਤਰੀਕ ਜਿਹੜਾ ਕਿ ਆਉਣ ਵਾਲੀ ਤਿੰਨ ਤਰੀਕ ਆ ਦਸੰਬਰ ਬਾਰ੍ਹਵਾਂ ਮਹੀਨਾ, ਤਾਂ ਉਦੋਂ ਉੱਥੇ ਇਕੱਠ ਹੋਣਾ ਬਹੁਤ ਵੱਡਾ, ਯਾਨੀ ਮੋਰਚਾ ਵਿੱਢਿਆ ਹੋਇਆ, ਤਾਂ ਉੱਥੇ ਜਿਹੜੇ ਭਰਾ ਪਹੁੰਚ ਸਕਦੇ ਆ ਪਹੁੰਚੋ। ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨ।
ਜਿਹੜੀ ਸਬੂਤਾਂ ਦੇ ਆਧਾਰ ਤੇ ਗੱਲ ਕੀਤੀ ਵੀਰੋ ਤੁਸੀਂ, ਉਹ ਸਾਰਿਆਂ ਨੇ ਦੇਖ ਲਈ। ਵੀਡੀਓ ਐਸੀ ਸੀਗੀ ਔਰ ਕਿ ਤੇ ਮਜ਼ੀਦ ਕੋਈ ਖੁੱਲ੍ਹ ਕੇ ਗੱਲਬਾਤ ਵੀ ਨਹੀਂ ਕੀਤੀ ਜਾ ਸਕਦੀ ਹੈਗੀ। ਬਹੁਤ ਹੀ ਸ਼ਰਮਨਾਕ ਹਰਕਤ ਜਿਹੜੀ ਹੈ ਬਾਬਾ ਲੱਖਾ ਦੀ ਸਾਹਮਣੇ ਆਈ। ਉਹਨਾਂ ਦੀ ਬੀਵੀ ਨੇ ਵੀ ਲਾਈਵ ਆ ਕੇ ਸਾਰੇ ਸਬੂਤ ਜਿਹੜੇ ਆ ਉਹਨਾਂ ਦੇ ਦਿੱਤੇ ਆ। ਇਹ ਜਿਹੜੇ ਵੀ ਇੰਜ ਦੇ ਪਖੰਡੀ ਆ ਨਾ, ਇਹਨਾਂ ਦੇ ਪਖੰਡ ਕੋਈ ਪਹਿਲੀ ਵਾਰੀ ਸਾਹਮਣੇ ਨਹੀਂ ਆਏ ਜਾਂ ਇਹ ਕਰਤੂਤਾਂ, ਇਹ ਕਾਲੇ ਕਾਰਨਾਮੇ ਕੋਈ ਪਹਿਲੀ ਵਾਰੀ ਸਾਹਮਣੇ ਨਹੀਂ ਆਏ, ਬਲਕਿ ਜਿੰਨੇ ਵੀ ਆ ਡੇਰੇ ਵਾਲੇ ਆ ਜਾਂ ਪਖੰਡੀ ਬਾਬੇ ਆ, ਆਏ ਰੋਜ਼ ਇਹਨਾਂ ਦੀ ਕੋਈ ਨਾ ਕੋਈ ਜਿਹੜੀ ਚੀਜ਼ ਹੈ ਉਹ ਇਸ ਤਰ੍ਹਾਂ ਦੇ ਮਾਮਲਾਤ ਨੂੰ ਲੈ ਕੇ ਸਾਹਮਣੇ ਆਈ ਹੁੰਦੀ ਹੈ ਕਿ ਜਿਹਦੇ ਵਿੱਚ ਇਹ ਔਰਤਾਂ ਦੇ ਨਾਲ ਗੈਰ ਅਖਲਾਕੀ ਹਰਕਤ ਕਰਨ ਦੇ ਹੁੰਦੇ ਆ। ਲੇਕਿਨ ਸਭ ਤੋਂ ਜ਼ਿਆਦਾ ਕਸੂਰ ਜਿਹੜਾ ਨਾ ਆਵਾਮ ਦਾ ਹੈ, ਜਿਹੜੀ ਕਿ ਬਗੈਰ ਜਾਂਚ ਪੜਤਾਲ ਕੀਤਿਆਂ ਕਿ ਆਇਆ ਇਹਦੇ ਕੋਲ ਕੋਈ ਗਿਆਨ ਹੈ, ਕੋਈ ਇਹਦੇ ਕੋਲ ਕਰਾਮਾਤ ਹੈ, ਲੋਕੀ ਖਾਸ ਤੌਰ ਤੇ ਬੁੱਢੀਆਂ ਜਿਹੜੀਆਂ ਵੈ ਉਹ ਪਹੁੰਚ ਜਾਂਦੀਆਂ ਹੈਗੀਆਂ ਵੈ। ਔਰ ਫਿਰ ਜਦੋਂ ਇਸ ਤਰ੍ਹਾਂ ਦਾ ਕੋਈ ਕਾਂਡ ਸਰੰਜਾਮ ਹੋ ਜਾਂਦਾ ਹੈ ਤੇ ਫਿਰ ਉਸ ਖਬਰ ਨੂੰ ਚਾਰ ਦਿਨ ਬਹੁਤ ਜ਼ਿਆਦਾ ਜਿਹੜਾ ਵਾ ਉਹ ਗਰਦਿਸ਼ ਹੁੰਦੀ ਹੈ, ਉਸ ਤੋਂ ਬਾਅਦ ਫਿਰ ਭੁੱਲ ਭੁਲਾ ਜਾਂਦੇ ਆ, ਫਿਰ ਉਹੀ ਕੰਮ ਸ਼ੁਰੂ ਹੋ ਜਾਂਦੇ ਹੈਗੇ ਆ। ਇਹਨਾਂ ਦੇ ਕੋਲ ਕੁਛ ਵੀ ਨਹੀਂ ਹੈਗਾ, ਇਹ ਸਿਰਫ ਪਖੰਡੀ ਹੈ, ਸਿਰਫ ਲੁੱਟਣੇ ਦੇ ਇਹਨਾਂ ਦੇ ਢੰਗ ਬਣਾਏ ਆ ਆਪਣੇ। ਇਹਨਾਂ ਨੇ ਇੱਕ ਤੇ ਕਾਰੋਬਾਰ ਚਲਾਏ ਆ, ਦੂਸਰਾ ਇਸ ਤਰ੍ਹਾਂ ਦੀਆਂ ਗੈਰ ਅਖਲਾਕੀ ਹਰਕਤਾਂ ਕਰਕੇ ਇਹ ਆਪਣੇ ਆਪ ਨੂੰ ਹੋਰ ਇਹਨਾਂ ਨੇ ਇਨਸਾਨੀਅਤ ਤੋਂ ਥੱਲੇ ਸੁੱਟ ਲਿਆ ਹੈਗਾ ਵੈ। ਇਹ ਇਹਨਾਂ ਦੇ ਹਰ ਟਾਈਮ ਸ਼ੈਤਾਨ ਸਵਾਰ ਰਹਿੰਦਾ ਹੈਗਾ ਵੈ, ਇਸ ਲਈ ਤੇ ਇਹਨਾਂ ਦੇ ਦਿਲਾਂ 'ਚ ਡਰ ਤੇ ਖੌਫ ਮੁੱਕ ਗਿਆ ਹੈਗਾ ਵੈ ਕਿ ਇਹ ਧਰਮ ਦੇ ਨਾਂ ਤੇ, ਰੱਬ ਦੇ ਨਾਂ ਤੇ ਲੋਕਾਂ ਨੂੰ ਲੁੱਟਦੇ ਹੈਗੇ ਆ, ਰੱਬ ਦੇ ਨਾਂ ਤੇ ਉਹਨਾਂ ਨੂੰ ਜਾਲ 'ਚ ਫਸਾ ਕੇ ਇਸ ਤਰ੍ਹਾਂ ਦੇ ਕਾਂਡ ਜਿਹੜੇ ਕਰਦੇ ਹੈਗੇ ਆ। ਇਸ ਦੀ ਜਿੰਨੀ ਜ਼ਿਆਦਾ ਮੁਜ਼ੰਮਤ ਕੀਤੀ ਜਾਵੇ ਓਨੀ ਘੱਟ ਹੈ। ਔਰ ਦੂਸਰਾ, ਸਾਰੇ ਭੈਣਾਂ ਅੱਗੇ ਖਾਸ ਤੌਰ ਤੇ ਮੇਰੀ ਰਿਕੁਐਸਟ ਹੈਗੀ ਹੈ ਕਿ ਕਿਸੇ ਦੇ ਕੋਲ ਕੁਛ ਨਹੀਂ ਹੈ ਸਵਾਏ ਰੱਬ ਦੀ ਜ਼ਾਤ ਤੇ। ਜੋ ਕੁਛ ਮੰਗਣਾ ਹੈ ਰੱਬ ਕੋਲੋਂ ਮੰਗੋ। ਅਗਰ ਕੋਈ ਪਰੇਸ਼ਾਨੀਆਂ, ਮੁਸ਼ਕਲਾਂ ਦੂਰ ਕਰਨੇ ਵਾਲਾ ਹੈ ਨਾ, ਤਾਂ ਸਿਰਫ ਰੱਬ ਦੀ ਜ਼ਾਤ ਹੈਗੀ ਹੈ। ਮੈਂ ਗਿਆਨੀ ਸੰਤ ਸਿੰਘ ਮਸਕੀਨ ਜੀ ਦੀ ਇੱਕ ਕਥਾ ਦੇ ਵਿੱਚ ਸੁਣਿਆ ਸੀਗਾ, ਜਿਸ 'ਚ ਬਾਬਾ ਗੁਰੂ ਨਾਨਕ ਨੇ ਵੀ ਬਾਣੀ ਦੇ ਵਿੱਚ ਲਿਖਿਆ ਸੀਗਾ ਕਿ ਮਨੁੱਖ ਦੇ ਹੱਥ 'ਚ ਕੁਛ ਵੀ ਨਹੀਂ ਹੈ, ਜੋ ਕੁਛ ਹੈ ਪਰਮਾਤਮਾ ਦੇ ਕੋਲ ਹੈ, ਰੱਬ ਦੇ ਕੋਲ ਹੈ, ਉਹਦੇ ਇਖਤਿਆਰ ਦੇ ਵਿੱਚ ਹੈ। ਮੰਗਣਾ ਹੈ ਤਾਂ ਸਿਰਫ ਉਹਦੇ ਕੋਲੋਂ ਮੰਗੋ। ਜਿਹੜੇ ਕਹਿੰਦੇ ਆ ਨਾ ਜਾਦੂ ਟੂਣੇ ਅਸੀਂ ਕਰਨੇ ਆ, ਅਸੀਂ ਤੁਹਾਨੂੰ ਇੰਝ ਕਰ ਦਿਆਂਗੇ, ਉਂਝ ਕਰ ਦਿਆਂਗੇ, ਉਹ ਸਭ ਪਖੰਡੀ ਹੈ। ਉਹਨਾਂ ਦੇ ਸਿਰਫ ਜਾਲ ਵਿਛਾਏ ਆ ਲੋਕਾਂ ਨੂੰ ਫਸਾਉਣ ਵਾਸਤੇ। ਖੁਦਾ ਦਾ ਵਾਸਤਾ ਇਹ ਇਹੋ ਜਿਹਿਆਂ ਕੋਲ ਨਾ ਜਾਇਆ ਕਰੋ। ਅਗਰ ਤੁਸੀਂ ਆਪਣੀ ਅਕਲ ਇਸਤੇਮਾਲ ਕਰੋ, ਨਾ ਇਹੋ ਜਿਹਿਆਂ ਕੋਲ ਜਾਵੋ ਤੇ ਨਾ ਇਸ ਤਰ੍ਹਾਂ ਦੇ ਕਾਂਟ ਜਿਹੜੇ ਆ ਉਹ ਸਾਹਮਣੇ ਆਉਣ। ਇਹ ਆਪਣੇ ਇਹਨਾਂ ਦੇ ਜਦੋਂ ਕਾਰੋਬਾਰ ਠੱਪ ਹੋ ਜਾਣ, ਬੰਦ ਹੋ ਜਾਣ, ਤੇ ਫਿਰ ਇਹਨਾਂ ਦੀਆਂ ਅੱਖਾਂ ਖੁੱਲ੍ਹੇ। ਜਿੰਨੀ ਦੇਰ ਤੁਸੀਂ ਜਾਂਦੇ ਰਹੋਗੇ, ਇਹਨਾਂ ਦੇ ਕਾਰੋਬਾਰ ਚਮਕਦੇ ਰਹਿਣਗੇ ਔਰ ਇਹ ਇਸ ਤਰ੍ਹਾਂ ਦੇ ਗੈਰ ਅਖਲਾਕੀ ਕੰਮ ਕਰਨ ਤੋਂ ਕਦੀ ਵੀ ਬਾਜ਼ ਨਹੀਂ ਆਉਣਗੇ, ਕਿਉਂਕਿ ਇਹਨਾਂ ਦੇ ਦਿਲਾਂ 'ਚ ਡਰ ਮੁੱਕ ਗਿਆ ਵਾ, ਇਹਨਾਂ ਦੇ ਦਿਲ ਮੁਰਦਾ ਹੋ ਗਏ ਆ, ਇਹਨਾਂ ਦੇ ਦਿਲਾਂ 'ਚ ਅਹਿਸਾਸ ਨਾਮ ਦੀ ਚੀਜ਼ ਨਹੀਂ ਹੈ, ਇਸ ਲਈ ਤੇ ਇਸ ਤਰ੍ਹਾਂ ਦੇ ਕੰਮ ਕਰਦੇ ਹੈਗੇ ਆ। ਫਿਰ ਤੁਹਾਨੂੰ ਇਹ ਵੀਡੀਓ ਕਿੰਜ ਲੱਗੀ, ਤੁਹਾਡਾ ਇਸ ਦੇ ਬਾਰੇ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।